ਕੁਝ ਕਹਿਣਾ ਚਾਹੋ?
ਸਾਡਾ ਵੀ ਦਿਲ ਕਰਦਾ ਅਸੀਂ ਉੱਧਰ ਜਾਈਏ, ਲੇਕਿਨ
ਉੱਥੇ ਇੱਕ ਪੱਟੀ ਲੱਗੀ ਆਪਣੇ ਮੇਨ ਅੱਗੇ ਤੋਂ ਲਾਈਨ ਤੱਕ ਵੀ ਨਹੀਂ ਜਾਣ ਦਿੱਤਾ ਜੀ, ਗੱਲ ਦੇਖੀ ਜਾਏ ਨਾ ਤੇ ਬਾਕੀ ਅੱਛਾ ਲੱਗਾ ਉਧਰ ਦੀ ਜਗ੍ਹਾ ਵੀ ਦੇਖ ਕੇ, ਇੱਕ ਹੀ ਮਾਹੌਲ ਹੈ।
ਬਸ ਪਿਆਰ ਹੀ ਹੈ।
ਹਾਂ।
ਬੜਾ ਦਿਲ ਕਰਦਾ ਕਦੀ ਉਧਰ ਚੱਕਰ ਲੱਗੇ।
ਜ਼ਰੂਰ ਹੋ ਰਿਹਾ ਹੈ ਨਾ।
ਵੈਸੇ ਵੀਰੇ ਉਧਰ ਦਾ ਸਾਨੂੰ ਪਤਾ ਨਹੀਂ, ਪਰ ਸਾਡੇ ਵੱਲੋਂ ਤੁਹਾਨੂੰ ਕੋਈ ਤੰਗੀ ਨਹੀਂ ਆਏਗੀ, ਕੋਈ ਪਰੇਸ਼ਾਨੀ ਨਹੀਂ।
ਬਹੁਤ ਹੀ ਵਧੀਆ ਲੱਗਾ ਸਭ ਨੂੰ ਆਣ ਕੇ ਮਿਲਣਾ ਜੀ। ਬੜੇ ਪਿਆਰ ਮੁਹੱਬਤ ਨਾਲ ਮਿਲਦੇ ਆ ਪਾਕਿਸਤਾਨ ਦੇ ਲੋਕੀ ਵੀ।
ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ, ਇੱਥੇ ਆਪਾਂ ਦਰਸ਼ਨ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਪਾਕਿਸਤਾਨ ਦਾ ਬਾਜ਼ਾਰ, ਕੀ ਨੇ ਵਸਤੂਆਂ ਦੇ ਰੇਟ, ਸੋ ਦੇਖਣ ਲਈ ਬਣੇ ਰਹੋ ਅਗਲੀ ਵੀਡੀਓ ਦੇ ਨਾਲ।
ਸੰਗਤ ਜੀ, ਤੁਹਾਨੂੰ ਦਿਖਾਉਣ ਜਾ ਰਿਹਾ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਬਣੀ ਹੋਈ ਇੱਕ ਆਰਟ ਗੈਲਰੀ। ਸੋ ਸੰਗਤ ਜੀ, ਦਰਸ਼ਨ ਕਰੋ ਇਸ ਆਰਟ ਗੈਲਰੀ ਦੇ। ਇੱਥੋਂ ਤੁਸੀਂ ਸੁਵੀਨੀਅਰ ਵੀ ਲੈ ਸਕਦੇ ਹੋ ਇੱਕ ਨਿਸ਼ਾਨੀ ਦੇ ਤੌਰ ਤੇ।
ਜੀ, ਆਪਣੇ ਨਾਲ ਨੇ ਉਮਰ ਜੀ, ਜੋ ਕਿ ਇੱਥੋਂ ਪਾਕਿਸਤਾਨ ਦੇ ਨੇ। ਬਹੁਤ ਵਧੀਆ ਵੀਰੇ ਦਾ ਸੁਭਾਅ ਲੱਗਾ। ਮੈਂ ਜਾ ਰਿਹਾ ਸੀਗਾ ਸ਼੍ਰੀ ਸਾਹਿਬ ਦੇਖਣ ਵਾਸਤੇ, ਰਸਤੇ ਵਿੱਚ ਵੀਰ ਜੀ ਆਪਾਂ ਨੂੰ ਮਿਲੇ ਨੇ। ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਗੁਜਰਾਤ ਤੋਂ।
ਗੁਜਰਾਤ ਤੋਂ?
ਜੀ, ਜੀ।
ਠੀਕ ਆ। ਗੁਜਰਾਤ ਇੱਧਰ ਪਾਕਿਸਤਾਨ ਦੇ ਵਿੱਚ ਵੀ?
ਹਾਂਜੀ, ਹਾਂਜੀ, ਗੁਜਰਾਤ।
ਕਿਉਂਕਿ ਇੱਕ ਹਿੰਦੁਸਤਾਨ ਦੇ ਵਿੱਚ ਵੀ ਗੁਜਰਾਤ ਹੈਗਾ।
ਸੂਬਾ ਹੈ ਨਾ ایہہ۔ ਸਾਡਾ جیہڑا ایہہ ساڈا ایہہ ਸ਼ਹਿਰ۔
ਸ਼ਹਿਰ ਆ।
ਜੀ।
ਠੀਕ ਹੈ ਜੀ। ਹੋਰ ਕੋਈ ਪੰਜਾਬ ਵਾਸਤੇ ਸੁਨੇਹਾ, ਚੜ੍ਹਦੇ ਪੰਜਾਬ ਵਾਲਿਆਂ ਵਾਸਤੇ?
ਬਸ ਇਹੀ ਹੈ ਕਿ ਤੁਹਾਡੇ ਵਾਸਤੇ ਪਿਆਰ ਹੀ ਹੈ। ਹਾਂ। ਬੜਾ ਦਿਲ ਕਰਦਾ ਹੈ ਕਦੀ ਉੱਧਰ ਚੱਕਰ ਲੱਗੇ।
ਜ਼ਰੂਰ।
ਇਨਸ਼ਾਅੱਲਾ ਜੇ ਕਦੀ ਮੌਕਾ ਬਣਿਆ ਤੇ ਫਿਰ ਜ਼ਰੂਰ ਜਾਵਾਂਗੇ ਜੀ।
ਬਿਲਕੁਲ।
ਤੇ ਤੁਹਾਨੂੰ ਵੀ welcome ਹੈ ਸਾਰਿਆਂ ਨੂੰ ਸਾਡੇ ਪੰਜਾਬ ਵੱਲ।
ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਰੇ ਆਪਣੀਆਂ ਜਿਹੜੀਆਂ ਇਹ ਸਰਹੱਦਾਂ ਵਿੱਚ ਬਣੀਆਂ ਹੋਈਆਂ, ਇਹ ਖਤਮ ਹੋ ਜਾਣ, ਇਹ ਖਤਮ ਹੋ ਜਾਣ, ਇਹ ਜਿਹੜੀਆਂ ਬਾਰਡਰ ਦੀਆਂ ਲਾਈਨਾਂ ਹੈਗੀਆਂ, ਇਹ ਮਿਟ ਜਾਣ।
ਹਾਂਜੀ।
ਤਾਂ ਆਪਾਂ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਸਾਰੇ ਇਕੱਠੇ ਹੋ ਜਾਈਏ ਦੁਬਾਰੇ ਤੋਂ। ਇਹ ਜਿਹੜੀਆਂ ਨਫ਼ਰਤ ਦੀਆਂ ਦੀਵਾਰਾਂ ਨੇ, ਉਹ ਖਤਮ ਹੋ ਜਾਣ।
ਖਤਮ ਹੋ ਜਾਣ ਜੀ, ਦੁਆ ਹੀ ਕਰ ਸਕਨੇ ਅਸੀਂ ਤਾਂ।
ਹਾਂ, ਦੁਆ ਹੀ ਕਰ ਸਕਦੇ ਆਂ। ਹੋਰ ਪਰਿਵਾਰ ਸਾਰਾ ਖੈਰੀਅਤ?
ਤੇ ਤੁਸੀਂ?
ਬਸ ਅਸੀਂ ਅੱਜ ਸ਼ਾਮ ਨੂੰ ਵਾਪਸ ਜਾਵਾਂਗੇ 4 ਵਜੇ।
ਅੱਛਾ, ਅੱਛਾ।
ਹਾਂ।
ਜੀ, ਜੀ।
ਠੀਕ ਹੈ ਜੀ।
ਜੀ, ਠੀਕ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਹੋਰ ਸਾਡਾ ਦਿਲ ਵੱਡਾ ਹੋਇਆ।
ਹਾਂਜੀ।
ਉਹ ਬਸ ਸਾਡੇ ਹੋਸ਼ ਤੋਂ ਪਹਿਲਾਂ ਹੀ।
ਹਾਂਜੀ, ਹਾਂ, ਆਪਣੇ ਹੋਸ਼ ਤੋਂ ਪਹਿਲਾਂ ਵੰਡਿਆ ਗਿਆ। ਚਲੋ, ਅਰਦਾਸ ਕਰਦੇ ਆਂ ਇਹ ਸਰਹੱਦਾਂ ਜਿਹੜੀਆਂ ਖਤਮ ਹੋ ਜਾਣ।
ਚਲੋ ਏਧਰ ਆਓ, ਏਧਰ ਆਓ, ਅੱਗੇ ਆਓ।
ਆਪਾਂ ਵਿਚਾਲੇ ਹੋ ਜਾਂਦੇ।
ਹਾਂਜੀ।
ਆਪਣੇ ਪਾਕਿਸਤਾਨ ਦੇ ਜੋ ਵੀ ਵੀਰ ਨੇ ਆਪਾਂ ਨੂੰ ਮਿਲੇ, ਬਹੁਤ ਜੱਫੀਆਂ ਪਾ ਪਾ ਕੇ ਮਿਲੇ ਨੇ, ਬਹੁਤ ਚਾਅ ਚੜ੍ਹਿਆ ਇੱਥੇ ਆਉਣ ਤੇ। ਤੇ ਆਪਾਂ ਅਰਦਾਸ ਕਰਦੇ ਆਂ ਸਾਰੇ ਜਣੇ ਪਰਮਾਤਮਾ ਅੱਗੇ ਕਿ ਜੋ ਕੰਡਿਆਂ ਦੀਆਂ ਤਾਰਾਂ ਸਾਡੇ ਵਿਚਕਾਰ ਦੋਨਾਂ ਮੁਲਕਾਂ ਦੇ ਬਣੀਆਂ ਹੋਈਆਂ ਨੇ, ਇਹ ਜਲਦ ਤੋਂ ਜਲਦ ਮਿਟ ਜਾਣ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਇੱਕ ਹੋ ਜਾਵੇ ਜੀ। ਸਾਰੇ ਵੀਰਾਂ ਨਾਲ ਆਪਾਂ ਦੁਬਾਰੇ ਫੇਰ ਇਕੱਠੇ ਹੋਏ ਆਂ ਜੀ। ਬਹੁਤ ਵਧੀਆ ਲੱਗਿਆ, ਗੱਲਾਂ ਬਾਤਾਂ ਕੀਤੀਆਂ ਸਾਰਿਆਂ ਨਾਲ। ਕੋਈ ਚੜ੍ਹਦੇ ਪੰਜਾਬ ਵਾਸਤੇ ਕੋਈ ਸੁਨੇਹਾ ਦੇਣਾ ਚਾਹੋ ਜੀ, ਕੁਛ ਕਹਿਣਾ ਚਾਹੋ?
ਸਾਡਾ ਵੀ ਦਿਲ ਕਰਦਾ ਹੈ ਅਸੀਂ ਉੱਧਰ ਜਾਈਏ, ਲੇਕਿਨ
ਜ਼ਰੂਰ, ਜ਼ਰੂਰ, ਪਰਮਾਤਮਾ ਕਰੂਗਾ, ਜ਼ਰੂਰ ਆਪਾਂ ਲਜਾਵਾਂਗੇ ਤੁਹਾਨੂੰ ਆਪਾਂ।
ਸਾਨੂੰ ਤੇ ایہناں نے اوتھے اک ਪੱਟੀ ਲੱਗੀ ਆਪਣੇ ਮੇਨ ਅੱਗੇ ਤੋਂ ਲਾਈਨ ਤੱਕ ਵੀ ਨਹੀਂ ਜਾਣ ਦਿੱਤਾ ਜੀ, ਗੱਲ ਦੇਖੀ ਜਾਏ ਨਾ। ਤੇ ਬਾਕੀ ਅੱਛਾ ਲੱਗਾ ਉਧਰ ਦੀ ਜਗ੍ਹਾ ਵੀ ਦੇਖ ਕੇ, ਇੱਕ ਹੀ ਮਾਹੌਲ ਹੈ, ਇੱਕ ਹੀ ਤਰ੍ਹਾਂ ਦੇ ਲੋਕ।
ਬਿਲਕੁਲ, ਬਿਲਕੁਲ, ਬਹੁਤ ਪਿਆਰ ਮਿਲੂਗਾ ਤੁਹਾਨੂੰ। ਜੇ ਪਰਮਾਤਮਾ ਉਧਰ ਦੂਰੀ ਖਤਮ ਕਰਦਾ, ਤੁਹਾਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੋਣਾ ਪਾਕਿਸਤਾਨ ਤੇ ਇੰਡੀਆ ਇੱਕ ਹੀ ਹੈ, ਹੈ ਨਾ?
ਦੂਰੀ ਸਾਡੀ ਦੂਰ ਕਰ ਦੇਵੇ। ਇਸੇ ਤਰ੍ਹਾਂ।
ਚਲੋ, ਉਹ ਜਿਨ੍ਹਾਂ ਨੇ ਵੰਡਣਾ ਸੀ, ਵੰਡ ਗਏ ਨੇ। ਸੰਗਤ ਜੀ, ਆਪਾਂ ਦਰਸ਼ਨ ਕਰ ਲਏ ਨੇ ਸ੍ਰੀ ਕਰਤਾਰਪੁਰ ਸਾਹਿਬ ਦੇ, ਪ੍ਰਸ਼ਾਦਾ ਛਕ ਲਿਆ ਬਾਬੇ ਨਾਨਕ ਦੇ ਖੇਤਾਂ ਦਾ ਤੇ ਖੂਹ ਦਾ ਮਿੱਠਾ ਜਲ ਵੀ ਛਕ ਲਿਆ। ਹੁਣ ਆਪਾਂ ਜਾ ਰਹੇ ਹਾਂ ਵਾਪਸ ਆਪਣੇ ਜਿੱਥੇ ਸ਼ੂਜ਼ ਜਮ੍ਹਾਂ ਕਰਵਾਏ ਸੀਗੇ ਉੱਥੇ। ਉਸ ਤੋਂ ਅੱਗੇ ਆਪਾਂ ਜਾਵਾਂਗੇ। ਸਾਹਮਣੇ ਬੱਸਾਂ ਦਿਖ ਰਹੀਆਂ ਨੇ। 4 ਵਜੇ ਤੱਕ ਤੁਸੀਂ ਵਾਪਸ ਜਾਣਾ ਹੁੰਦਾ ਉਸੇ ਕੋਰੀਡੋਰ ਤੇ, ਇੰਡੀਅਨ ਵਾਲੇ ਤੇ। ਤੇ ਮੇਰੀ ਸੰਗਤ ਨੂੰ ਬੇਨਤੀ ਆ ਕਿ ਕੋਈ ਵੀ ਆਪਣੇ ਨਾਲ ਕਿਸੇ ਤਰ੍ਹਾਂ ਦੀ ਵੀ ਪਾਕਿਸਤਾਨੀ ਕਰੰਸੀ ਨਹੀਂ ਲੈ ਕੇ ਜਾਣੀ, ਉਹ ਆਪਾਂ ਨੂੰ ਮਨਾਹੀ ਕੀਤੀ ਹੁੰਦੀ ਹੈ। ਇੱਥੇ ਆਪਣੇ ਇੰਡੀਅਨ ਦੇ ਵਿੱਚ ਪਾਕਿਸਤਾਨੀ ਕਰੰਸੀ ਨਹੀਂ ਚੱਲਦੀ ਤੇ ਨਾ ਹੀ ਤੁਸੀਂ ਲੈ ਕੇ ਜਾ ਸਕਦੇ ਹੋ। ਸੋ ਇਹ ਇੱਕ ਕ੍ਰਾਈਮ ਮੰਨਿਆ ਜਾਂਦਾ ਆਪਣੇ ਇੰਡੀਆ ਵੱਲੋਂ, ਅਗਰ ਤੁਸੀਂ ਪਾਕਿਸਤਾਨ ਦੀ ਕਰੰਸੀ ਨਾਲ ਲੈ ਕੇ ਜਾਂਦੇ ਹੋ ਤਾਂ। ਆਪਾਂ ਕਿਸੇ ਨੇ ਵੀ ਪਾਕਿਸਤਾਨੀ ਕਰੰਸੀ ਨਾਲ ਨਹੀਂ ਲੈ ਕੇ ਜਾਣੀ, ਇਸ ਗੱਲ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਵੇ ਜੀ। ਤੇ ਮੇਰੀ ਸੰਗਤ ਨੂੰ ਇਹ ਵੀ ਬੇਨਤੀ ਆ ਕਿ ਇੱਥੇ ਮਰਿਆਦਾ ਨਾਲ ਆਓ, ਵੱਧ ਤੋਂ ਵੱਧ ਆਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਣੇ ਮੁਲਕ ਦਾ ਜਾਂ ਆਪਣੇ ਕਿਸੇ ਵੀ ਹਰਕਤ ਕਰਕੇ ਕਿਸੇ ਦਾ, ਮੁਲਕ ਦਾ ਜਾਂ ਆਪਣੇ ਧਰਮ ਦਾ ਨਾਮ ਬਦਨਾਮ ਨਹੀਂ ਹੋਣਾ ਚਾਹੀਦਾ। ਇਹ ਆਪਣੇ ਤੇ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਆ ਤੇ ਇਸ ਰਿਸਪੌਂਸਿਬਿਲਟੀ ਨੂੰ ਤੁਸੀਂ ਸੰਭਾਲ ਕੇ ਰੱਖਣਾ। ਇਹ ਦੋਨਾਂ ਦੇਸ਼ਾਂ ਦੇ ਮੁਲਕ ਦੀ ਪਿਆਰ ਦੀ ਨਿਸ਼ਾਨੀ ਆ ਤੇ ਇਸੇ ਤਰ੍ਹਾਂ ਹੀ ਇਸ ਨਿਸ਼ਾਨੀ ਨੂੰ ਬਰਕਰਾਰ ਰੱਖਣਾ। ਸੋ ਆਪਾਂ ਹੁਣ ਜਾਂਦੇ ਹਾਂ ਜੀ ਅੰਦਰ ਦੁਬਾਰੇ। ਦਰਸ਼ਨਾ ਡਿਉਢੀ ਤੋਂ ਐਂਟਰ ਹੋ ਕੇ ਨਾਲ ਹੀ ਆਪਾਂ ਇੱਥੋਂ ਲੈਂਦੇ ਹਾਂ ਆਪਣੇ ਜੋੜੇ। ਜੋੜੇ ਲੈ ਕੇ ਆਪਾਂ ਚੱਲਦੇ ਹਾਂ ਵਾਪਸ ਦੁਬਾਰੇ ਫੇਰ ਉਸੇ ਬੱਸ ਤੇ ਜਿਸ ਤੇ ਆਪਾਂ ਆਏ ਸੀਗੇ। ਸੋ ਸਾਹਮਣੇ ਆਪਾਂ ਨੂੰ ਮਿਲ ਜਾਣਗੇ ਜੋੜੇ ਜੀ, ਇੱਥੋਂ ਆਪਾਂ ਜੋੜੇ ਲੈ ਕੇ ਪਹਿਨ ਕੇ ਫਿਰ ਮਿਲਦੇ ਹਾਂ ਜੀ ਦੁਬਾਰੇ ਤੋਂ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ ਆਪਣੇ ਦੇਸ਼। ਗੁਰਦੁਆਰਾ ਸਾਹਿਬ ਚੋਂ ਸੱਚੀ ਜਾਣ ਨੂੰ ਮਨ ਨਹੀਂ ਕਰਦਾ ਸੀਗਾ, ਪਰ ਜਾਣਾ ਪੈਣਾ। 4 ਵਜਣ ਵਾਲੇ ਨੇ, ਟਾਈਮ ਹੋ ਗਿਆ ਵਾਪਸ ਜਾਣ ਦਾ। ਸੋ ਆਪਾਂ ਨਿਕਲਦੇ ਹਾਂ, ਦੁਬਾਰਾ ਸਿਕਿਉਰਿਟੀ ਚੈੱਕ ਹੋਊਗਾ ਤੇ ਆਪਾਂ ਵਾਪਸ ਜਾ ਰਹੇ ਹਾਂ। ਲਓ ਜੀ, ਆਪਾਂ ਕਰ ਲਈ ਵਾਪਸੀ, ਬੱਸ ਮੋੜ ਲਈ ਆਪਣੇ ਕੋਰੀਡੋਰ ਵੱਲ ਚੱਲਦੇ ਹਾਂ ਜੀ ਆਪਾਂ ਵਾਪਸ।
ਹਾਂਜੀ, ਚੈੱਕ ਆਊਟ ਹੋ ਗਿਆ, ਇਮੀਗ੍ਰੇਸ਼ਨ ਓਕੇ, ਵਾਪਸ ਹੋ ਗਿਆ। ਮੈਂ ਤੁਹਾਨੂੰ ਇੱਥੇ ਇੱਕ ਬਹੁਤ ਹੀ ਸੋਹਣੀ ਚੀਜ਼ ਦਿਖਾਉਣ ਜਾ ਰਿਹਾ। ਆਪਾਂ ਖੜ੍ਹੇ ਹੋਏ ਆਂ ਪਾਕਿਸਤਾਨ ਸਾਈਡ ਤੇ ਆਹ ਸਾਹਮਣੇ ਦਿਖ ਰਿਹਾ ਤੁਹਾਨੂੰ ਇੰਡੀਅਨ ਫਲੈਗ। ਏਦਾਂ ਲੱਗ ਰਿਹਾ ਨਾ ਜਿਵੇਂ ਇਸੇ ਮੁਲਕ 'ਚ ਹੀ ਝੂਲਦਾ ਹੋਵੇ। ਇਹ ਬੱਸਾਂ ਤੇ ਆਪਾਂ ਆਏ ਆਂ ਜੀ ਵਾਪਸ। ਇਮੀਗ੍ਰੇਸ਼ਨ ਆਪਣਾ ਕਲੀਅਰ, ਵਾਪਸ। ਫੇਰ ਥੋੜ੍ਹੀ ਸਿਕਿਉਰਿਟੀ ਚੈੱਕ ਹੋਇਆ ਤੇ ਨਾਲ ਹੀ ਆਪਾਂ ਨੂੰ ਕਹਿ ਤਾ ਓਕੇ, ਬਾਏ ਬਾਏ, ਟਾਟਾ। ਤੇ ਆਪਾਂ ਜਾ ਰਹੇ ਆਂ ਜੀ ਵਾਪਸ ਆਪਣੇ ਦੇਸ਼। NBP ਲਿਖਿਆ ਹੋਇਆ, ਉਹ ਦੇਖੋ ਸਾਹਮਣੇ। ਇਸ ਦਾ ਮਤਲਬ ਨੈਸ਼ਨਲ ਬੈਂਕ ਆਫ ਪਾਕਿਸਤਾਨ। ਮੈਨੂੰ ਲੱਗਦਾ ਜਿੱਦਾਂ ਕਿ ਆਪਣਾ SBI ਹੈ, ਸਟੇਟ ਬੈਂਕ ਆਫ ਇੰਡੀਆ, ਉੱਦਾਂ ਹੀ ਇਹਨਾਂ ਦਾ ਮੈਨੂੰ ਲੱਗ ਰਿਹਾ ਨੈਸ਼ਨਲ ਬੈਂਕ ਆਫ ਪਾਕਿਸਤਾਨ।
ਵੀਰੇ, ਠੀਕ ਹੋ?
ਬਹੁਤ ਵਧੀਆ।
ਸਭ ਵਧੀਆ ਜੀ?
ਠੀਕ ਠਾਕ ਹੋ?
ਸਭ ਵਧੀਆ ਵੀਰੇ, ਸਭ ਵਧੀਆ।
ਕੀ ਸੁਨੇਹਾ ਦਿਓਗੇ ਜੋ ਸੰਗਤ ਇੱਥੇ, ਜਿੱਦਾਂ ਕਿ ਮੈਂ ਵੀ ਪਹਿਲੀ ਵਾਰ ਆਇਆ ਪਾਕਿਸਤਾਨ।
ਠੀਕ ਹੈ।
ਤੇ
ਮਾਸ਼ਾਅੱਲਾ ਵੀਰੇ, ਚੜ੍ਹਦਾ ਪੰਜਾਬ ਬਹੁਤ ਹੀ ਅੱਛਾ ਆਂਦੀ ਹੈ, ਬਹੁਤ ਪਿਆਰ ਮੁਹੱਬਤ ਅਖਲਾਕ ਕਰਦੀ ਹੈ ਸਾਡੇ ਨਾਲ।
ਠੀਕ ਹੈ ਜੀ।
ਅੱਗੋਂ ਅਸੀਂ ਵੀ ਮਾਸ਼ਾਅੱਲਾ ਬਹੁਤ ਇੱਜ਼ਤ, ਬਹੁਤ ਪਿਆਰ ਮੁਹੱਬਤ ਸੇਵਾ ਕਰਨੇ ਆਂ ਅਸੀਂ ਉਹਨਾਂ ਦੀ।
ਬਹੁਤ ਪਿਆਰ ਮਿਲਿਆ ਜੀ ਤੁਹਾਡੇ।
ਬਹੁਤ ਪਿਆਰ ਮਿਲਦਾ ਸਾਨੂੰ ਵੀ ਤੁਹਾਡੇ ਨਾਲ, ਤੁਹਾਨੂੰ ਸਾਡੇ ਕੋਲ ਮਿਲਦਾ ਜੀ।
ਹਾਂਜੀ।
ਵੈਸੇ ਇਹ ਵਾ ਕਿ ਜੇ ਆਂਦੇ ਜਾਂਦੇ ਰਿਹਾ ਕਰੋ, ਅਸੀਂ ਤੁਹਾਡੀ ਸੇਵਾ ਕਰਦੇ
ਜ਼ਰੂਰ ਜੀ। ਤੇ ਪਰਮਾਤਮਾ ਕਰੇ ਛੇਤੀ ਛੇਤੀ ਇਹ ਲਾਂਘਾ ਤੁਹਾਡੇ ਵਾਸਤੇ ਵੀ ਖੁੱਲ੍ਹੇ।
ਆਮੀਨ।
ਤੁਸੀਂ ਵੀ ਸਾਡੇ ਕੋਲੇ ਆਵੋ।
ਠੀਕ ਹੈ ਵੀਰੇ।
ਸਾਨੂੰ ਵੀ ਸੇਵਾ ਦਾ ਮੌਕਾ ਦਿਓ।
ਠੀਕ ਹੈ।
ਹੁਣ ਤੁਹਾਨੂੰ ਕਾਫੀ ਟਾਈਮ ਹੋ ਗਿਆ ਸਾਡੀ ਸੇਵਾ ਕਰਦੇ।
ਕੋਈ ਗੱਲ ਨਹੀਂ।
ਹੈ ਨਾ, ਕਿਉਂਕਿ ਵੀਡੀਓ ਦੇ ਜ਼ਰੀਏ ਆਪਾਂ ਦੇਖਦੇ ਆਂ, ਕਈ ਵੀਡੀਓਜ਼ ਆਉਂਦੀਆਂ ਨੇ ਯੂਟਿਊਬ ਤੇ, ਵਲੌਗ ਆਉਂਦੇ ਨੇ, ਤੇ ਇੰਡੀਅਨ ਤਾਂ ਪਾਕਿਸਤਾਨ ਦੇ ਵਿੱਚ ਐਂਟਰ ਹੋ ਰਹੇ ਨੇ, ਪਰ ਇੱਧਰੋਂ ਉੱਧਰ ਜਾਣਾ ਬਹੁਤ ਮੁਸ਼ਕਲ ਹੋ ਰਿਹਾ ਹੈ ਨਾ।
ਵੈਸੇ ਵੀਰੇ, ਉੱਧਰ ਦਾ ਸਾਨੂੰ ਪਤਾ ਨਹੀਂ, ਪਰ ਸਾਡੇ ਵੱਲੋਂ ਤੁਹਾਨੂੰ ਕੋਈ ਤੰਗੀ ਨਹੀਂ ਆਏਗੀ, ਕੋਈ ਪਰੇਸ਼ਾਨੀ ਨਹੀਂ ਆਏਗੀ।
ਉੱਧਰ ਵੀ ਕੋਈ ਤੰਗੀ ਨਹੀਂ ਆਊਗੀ ਜੀ। ਹੈਂ, ਏਦਾਂ ਇੱਧਰੋਂ ਹੀ ਰੱਜਵਾਂ ਵੱਧ ਪਿਆਰ ਮਿਲੂਗਾ ਤੁਹਾਨੂੰ।
ਸਾਡੇ ਵਾਸਤੇ ਇਹੀ ਬੜਾ ਜੀ।
ਹਾਂਜੀ।
ਜਦੋਂ ਮਰਜ਼ੀ ਆਓ ਜੀ, ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ।
ਹਾਂਜੀ, ਜ਼ਰੂਰ ਜੀ। ਕੋਈ ਗੱਲ ਨਹੀਂ, ਪਰਮਾਤਮਾ ਕਰੇ ਛੇਤੀ ਛੇਤੀ ਤੁਹਾਡੇ ਵਾਸਤੇ ਵੀ ਦਰਵਾਜ਼ੇ ਖੁੱਲ੍ਹਣ।
ਆਮੀਨ ਜੀ।
ਫੇਰ ਸਾਨੂੰ ਵੀ ਮੌਕਾ ਮਿਲੇ, ਤੁਹਾਨੂੰ ਵੀ ਪਤਾ ਲੱਗੇ ਚੜ੍ਹਦੇ ਪੰਜਾਬ ਵਾਲੇ ਵੀ ਬਹੁਤ ਖੁੱਲ੍ਹੇ ਦਿਲ ਦੇ ਨੇ। ਹਾਂ, ਸੋ ਆਪਾਂ ਨੂੰ ਬਾਈ ਜੀ ਹੁਣੀ ਲੈ ਕੇ ਜਾਣਗੇ ਵਾਪਸ ਉੱਥੇ ਫੇਰ ਕੋਰੀਡੋਰ ਦੇ ਕੋਲੇ, ਤੇ ਉਦੋਂ ਅੱਗੇ ਆਪਾਂ ਚੜ੍ਹਾਂਗੇ ਆਪਣੀ ਬੱਸ ਤੇ। ਸੋ ਵੀਡੀਓ ਦੇ ਨਾਲ ਏਦਾਂ ਹੀ ਬਣੇ ਰਹੋ, ਅਜੇ ਆਪਾਂ ਵਾਪਸੀ ਤੇ ਜਾਵਾਂਗੇ। ਮਿਲਦੇ ਆਂ ਜੀ ਅੱਗੇ।
ਲਓ ਜੀ, ਬੋਰਡ ਆ ਗਿਆ ਗੁੱਡ ਬਾਏ ਵਾਲਾ। ਵਾਹਿਗੁਰੂ ਰਾਖਾ। ਆਪਾਂ ਐਂਟਰ ਹੋਣ ਜਾ ਰਹੇ ਹਾਂ ਜੀ ਵਾਪਸ ਇੰਡੀਅਨ ਕੋਰੀਡੋਰ। ਜਿਸ ਸਰਹੱਦ ਨੂੰ ਪਾਰ ਕਰਕੇ ਆਪਾਂ ਪਾਕਿਸਤਾਨ ਗਏ ਸੀ, ਉਸੇ ਸਰਹੱਦ ਤੇ ਵਾਪਸ ਮੁੜ ਆਏ ਹਾਂ। ਉਹ ਦੋ ਦਰਵਾਜ਼ੇ। ਚਲੋ, ਚਲੋ।
ਹਾਂ, ਇਹ ਗੇਟ ਬੰਦ ਹੋ ਗਿਆ।
ਬਾਏ ਬਾਏ ਜੀ।
ਬਾਏ ਬਾਏ ਜੀ, ਬਾਏ ਬਾਏ। Bye bye.
ਜਾਣ ਨੂੰ ਜੀ ਨਹੀਂ ਕਰਦਾ। ਲਓ ਜੀ, ਆਪਾਂ ਵੀ ਮੱਠੇ ਮੱਠੇ ਕਦਮਾਂ ਨਾਲ ਇਸ ਲਾਈਨ ਨੂੰ। ਲਓ ਜੀ, ਕਰ ਲਈ ਵਾਪਸੀ ਆਪਾਂ।
ਹਾਂਜੀ।
ਬਾਏ ਬਾਏ ਕਰਤਾ ਜੀ ਪਾਕਿਸਤਾਨ ਨੂੰ। ਹਾਂਜੀ, ਇਸ ਵਕਤ ਆਪਾਂ ਹੈਗੇ ਆਂ ਵਾਪਸੀ ਤੇ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ। ਇੱਥੇ ਆਪਾਂ ਦਰਸ਼ਨ ਕਰਾਂਗੇ, ਮੱਥਾ ਟੇਕਾਂਗੇ ਤੇ ਫਿਰ ਅੱਗੇ ਚੱਲਾਂਗੇ ਵਾਪਸ ਆਪਣੇ ਘਰਾਂ ਨੂੰ। ਇਸ ਟਾਈਮ ਆਪਾਂ ਚੱਲੇ ਆਂ ਜੀ ਡੇਰਾ ਬਾਬਾ ਨਾਨਕ ਤੋਂ ਹੁਣ ਵਾਪਸ ਘਰ ਵੱਲ ਨੂੰ ਤਿਆਰੀ ਹੋ ਗਈ ਹੈ। ਇੱਥੇ ਆਪਣੇ ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ। ਚਲੋ ਜੀ, ਆਪਾਂ ਚੱਲ ਪਏ ਆਂ ਡੇਰਾ ਬਾਬਾ ਨਾਨਕ ਤੋਂ ਵਾਪਸ ਘਰ ਵਾਲੀ ਸਾਈਡ। ਲਓ ਜੀ, ਪੂਰੇ 2.5 ਘੰਟੇ ਬਾਅਦ ਆਪਾਂ ਪਹੁੰਚ ਗਏ ਫੇਰ ਦੁਬਾਰਾ ਹਵੇਲੀ। ਇੱਥੇ ਸੰਗਤ ਵਾਸਤੇ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ, ਰਾਤ ਦੇ ਭੋਜਨ ਦਾ ਪ੍ਰਬੰਧ ਫੇਰ ਹਵੇਲੀ ਦੇ ਵਿੱਚ ਕੀਤਾ ਹੋਇਆ। ਇੱਥੋਂ ਸੰਗਤ ਪ੍ਰਸ਼ਾਦਾ ਛਕ ਕੇ ਫੇਰ ਅੱਗੇ ਕੋਟਕਪੂਰਾ ਲਈ ਰਵਾਨਾ ਹੋਵੇਗੀ।
ਸਤਿ ਸ੍ਰੀ ਅਕਾਲ ਜੀ ਸਾਰੀ ਸਾਧ ਸੰਗਤ ਜੀ ਨੂੰ ਸੁਖਦੀਪ ਹਾਂਡਾ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਸ੍ਰੀ ਕਰਤਾਰਪੁਰ ਸਾਹਿਬ ਯਾਤਰਾ ਕਰਕੇ ਆਏ ਹਾਂ, ਬਹੁਤ ਆਨੰਦ ਆਇਆ, ਬਹੁਤ ਹੀ ਵਧੀਆ ਲੱਗਾ। ਸਭ ਨੂੰ ਆਣ ਕੇ ਮਿਲਣਾ ਜੀ, ਬੜੇ ਪਿਆਰ ਮੁਹੱਬਤ ਨਾਲ ਮਿਲਦੇ ਆ ਪਾਕਿਸਤਾਨ ਦੇ ਲੋਕੀ ਵੀ, ਔਰ ਸਭ ਨੂੰ ਇਹ ਦਰਸ਼ਨ ਕਰਨੇ ਚਾਹੀਦੇ ਹਨ। ਇੱਥੇ ਗੁਰੂ ਨਾਨਕ ਦੇਵ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਦਿੱਤਾ ਔਰ ਇੱਥੇ ਖੇਤੀ ਕੀਤੀ ਔਰ ਰਹੇ ਵੀ ਆ ਔਰ ਭਗਤੀ ਵੀ ਕੀਤੀ। ਬਹੁਤ ਵਧੀਆ ਲੱਗਾ ਜਾ ਕੇ, ਬਹੁਤ ਸਕੂਨ ਮਿਲਦਾ ਦਿਲ ਨੂੰ।
ਲਓ ਜੀ, ਲੰਗਰ ਪ੍ਰਸ਼ਾਦਾ ਛਕ ਕੇ ਆਪਾਂ ਹੋ ਗਏ ਫ੍ਰੀ। ਨਾਲ ਪ੍ਰਸ਼ਾਦੇ ਤੋਂ ਬਾਅਦ ਪੀਤੀ ਕੌਫੀ। ਕੌਫੀ ਬਹੁਤ ਟੇਸਟੀ ਸੀਗੇ ਤੇ ਸਾਰੀ ਸੰਗਤ ਨੇ ਪ੍ਰਸ਼ਾਦਾ ਛਕ ਲਿਆ। ਹੁਣ ਲੱਗੇ ਆ ਸਾਰੀ ਸੰਗਤ ਬੱਸਾਂ ਦੇ ਵਿੱਚ ਬੈਠਣ ਤੇ ਨਿਕਲ ਰਹੇ ਜੀ ਫਿਰ ਹੌਲੀ ਹੌਲੀ ਘਰਾਂ ਵਾਲੀ ਸਾਈਡ ਨੂੰ। ਇਹ ਖੜ੍ਹੀ ਹੈ ਜੀ ਆਪਣੀ ਬੱਸ, ਸਟਾਰਟ ਹੋ ਗਈ ਹੈ ਜਾਣ ਲਈ ਘਰਾਂ ਨੂੰ। ਆਪਾਂ ਬੈਠਦੇ ਹਾਂ ਵਿੱਚ। ਲਓ ਜੀ, ਪ੍ਰਸ਼ਾਦਾ ਛਕ ਕੇ ਸਾਰੀ ਸੰਗਤ ਚੱਲ ਪਈ ਹੈ ਜੀ ਬੱਸ ਤੇ, ਆਪਾਂ ਵਾਪਸ ਘਰਾਂ ਨੂੰ ਜਾ ਰਹੇ ਹਾਂ। ਲਓ ਸੰਗਤ ਜੀ, ਆਪਾਂ ਨੂੰ ਬੱਸ ਉਤਾਰ ਕੇ ਚਲੀ ਗਈ ਹੈ ਤੇ ਆਪਾਂ ਜਾ ਰਹੇ ਹਾਂ ਹੁਣ ਆਪਣੇ ਗੱਡੀ ਵਾਲੀ ਸਾਈਡ। ਇਹ GT road cross ਕਰਕੇ ਆਪਾਂ ਜਾਵਾਂਗੇ ਗੱਡੀ ਦੇ ਕੋਲ। ਛੋਟਾ ਵੀਰ ਆ ਗਿਆ ਆਪਾਂ ਨੂੰ ਲੈਣ ਵਾਸਤੇ। ਉਹ ਖੜ੍ਹੀ ਹੋਈ ਆ ਗੱਡੀ। ਹਾਂਜੀ, ਆਪਾਂ ਆ ਗਏ ਹਾਂ ਗੱਡੀ ਦੇ ਵਿੱਚ, ਬੈਠ ਗਏ ਹਾਂ ਜੀ। ਆਪਾਂ ਅੱਜ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ। ਸੋ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ। ਤੁਸੀਂ ਵੀਡੀਓ ਨੂੰ ਲਾਈਕ ਕਰਿਓ ਤਾਂ ਜੋ ਮੈਨੂੰ ਹੋਰ ਵੀ ਮੋਟੀਵੇਸ਼ਨ ਮਿਲ ਸਕੇ ਤੇ ਆਪਾਂ ਹੋਰ ਵੀ ਗੁਰੂ ਧਾਮਾਂ ਦੇ ਦਰਸ਼ਨ ਤੁਹਾਨੂੰ ਇਸ ਵੀਡੀਓ ਜ਼ਰੀਏ ਕਰਵਾਈਏ। ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ, ਤੇ ਜੇ ਕੋਈ ਤੁਹਾਡਾ ਸਵਾਲ ਹੈ ਤੁਸੀਂ ਕਮੈਂਟ ਕਰਕੇ ਸਾਨੂੰ ਦੱਸੋ, ਆਪਾਂ ਉਸ ਸਵਾਲ ਦਾ ਤੁਹਾਨੂੰ ਜਵਾਬ ਦੇਵਾਂਗੇ। ਸੋ ਵਲੌਗ ਬਣਾਉਂਦਿਆਂ, ਵੀਡੀਓ ਬਣਾਉਂਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹੋਣਗੀਆਂ, ਸੋ ਆਪਣਾ ਛੋਟਾ ਭਰਾ ਸਮਝ ਕੇ, ਬੱਚਾ ਸਮਝ ਕੇ ਮਾਫ ਕਰਨਾ। ਬਹੁਤ ਬਹੁਤ ਧੰਨਵਾਦ ਜੀ। ਬੁਲਾਉਣੇ ਆ ਫਤਿਹ ਆਪਾਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਦਾ ਬਾਜ਼ਾਰ ਆਪਾਂ ਦੇਖਦੇ ਹਾਂ, ਇੱਥੇ ਕੀ ਕੁਛ ਵਸਤੂਆਂ ਦੇ ਕੀ ਰੇਟ ਨੇ। ਇਹ ਸਾਰੇ ਪਾਕਿਸਤਾਨ ਬੋਸਕੀ ਕੱਪੜਾ।